ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ ਜਸ਼ਮੀਤ ਪਾਟਿਆ ਜੀ ਲੈਂਡਮਾਰਕ ਇਮੀਗ੍ਰੇਸ਼ਨਸ ਦੇ ਚੀਫ ਨੇ ਸਾਡੇ ਨਾਲ ਮੌਜੂਦ ਨੇ ਇਸ ਵਕਤ ਕੈਨੇਡਾ ਚ। ਔਰ ਕੈਨੇਡਾ ਦੇ ਵਿੱਚ ਅੱਜ ਦਾ ਸਮਾਂ ਜਿਹੜਾ এডੂਕੇਸ਼ਨ ਨੂੰ ਲੈ ਕੇ ਹੈ ਉਹ ਸੀਰੀਅਸ ਸਟੂਡੈਂਟਸ ਦੇ ਲਈ ਬੜਾ ਮਹੱਤਵਪੂਰਨ ਟਾਈਮ ਹੈ। ਜਸ਼ਮੀਤ ਜੀ ਸਭ ਤੋਂ ਪਹਿਲਾਂ ਤਾਂ ਜਿਹੜੇ ਬਦਲਦੇ ਹਾਲਾਤ ਨੇ ਕੈਨੇਡਾ ਦੇ ਕਿਸ ਤਰ੍ਹਾਂ ਦੇ ਸਟੂਡੈਂਟਸ ਨੇ ਜਿਹੜੇ ਕੈਨੇਡਾ ਚੂਜ਼ ਕਰਨ ਕੀ ਅਸੀਂ ਕੈਨੇਡਾ ਜਾ ਕੇ ਪੜ੍ਹਨਾ ਹੈ। ਤੁਸੀਂ ਅਗਰ ਕੈਟੇਗੋਰਾਇਜ਼ ਕਰ ਸਕੋ ਕਿ ਕਿਹੜੇ ਵਿਦਿਆਰਥੀ ਕੈਨੇਡਾ ਆਉਣ ਕਿਹੜੇ ਵਿਦਿਆਰਥੀ ਕੈਨੇਡਾ ਭੁੱਲ ਜਾਣ ਸੀ ਮੈਂ ਇੱਥੇ ਨਾ ਇੱਥੇ ਥੋੜਾ ਜਿਹਾ ਕਰੈਕਸ਼ਨ ਕਰਨਾ ਚਾਹਾਂਗਾ ਸਿਰਫ ਕੈਨੇਡਾ ਹੀ ਨਹੀਂ ਤੁਸੀਂ ਕਹੋਗੇ ਯੂਐਸਏ ਆਸਟ੍ਰੇਲੀਆ ਜਰਮਨੀ ਯੂਕੇ ਇਹ ਸਾਰੇ ਬੱਚੇ ਆ ਇਹ ਸਾਰੇ ਬੱਚਿਆਂ ਲਈ ਹੈ ਜਿਹੜੇ ਆਪਾਂ ਇਨਫੋਰਮੇਸ਼ਨ ਦੇ ਰਹੇ ਹਾਂ ਦੇਖੋ ਅਜਾ ਆਸਟ੍ਰੇਲੀਆ ਵੀ ਜੇ ਗੱਲ ਕਰੀਏ ਤਾਂ ਆਸਟ੍ਰੇਲੀਆ ਵੀ ਸਿਰਫ ਇੰਜੀਨੀਅਰ ਹੈਲਥ ਦੇ ਬੱਚਿਆਂ ਨੂੰ ਸਾਇੰਸ ਜੇ ਬੱਚਿਆਂ ਨੂੰ ਵੀਜ਼ਾ ਦੇ ਰਿਆ ਜੇ ਦੇਖਿਆ ਜਾਏ ਔਰ ਬੱਚੇ ਦੇ ਬੱਚਿਆਂ ਨੂੰ ਵੀਜ਼ਾ ਦੇ ਰਿਆ ਆਸਟ੍ਰੇਲੀਆ ਉਹ ਤੁਸੀਂ ਕਹਿ ਲੋ ਕਿ ਸਾਰੀ ਕ੍ਰੀਮ ਪ੍ਰੋਫਾਈਲ ਮਤਲਬ ਜਿਹੜੇ ਕਿ ਬਹੁਤ ਹੀ ਚੰਗੇ ਘਰਾ ਦੇ ਬੱਚੇ ਆ ਜਿਨ੍ਹਾਂ ਦੀ 25 25 30 ਲੱਖ ਰੁਪਈਆ ਮਿਨੀਮਮ ਆਮਦਨੀ ਹੈ ਸਾਲ ਦੀ ਘੱਟੋ ਘਾਟ ਇੰਨੀ ਚਾਹੀਦੀ ਆ ਔਰ ਬੈਂਕ ਦਾ ਜ 6 6 ਮਹੀਨੇ ਪੁਰਾਣੇ ਪੈਸੇ ਆ ਉਹਨਾਂ ਨੂੰ ਆਸਟ੍ਰੇਲੀਆ ਵੀਜ਼ਾ ਦੇ ਰਿਹਾ ਤੇ ਜੇ ਤੁਸੀਂ ਯੂ ਐਸ اے ਦੀ ਗੱਲ ਕਰੀਏ ਤਾਂ ਯੂ ਐਸ اے ਕੋਲ ਪਹਿਲਾਂ ਹੀ ਸਟੈਂਪ ਪ੍ਰੋਗਰਾਮ ਹੈਗਾ ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਮੈਥਮੈਟਿਕਸ ਅੱਜ ਆਸਟ੍ਰੇਲੀਆ ਨੇ ਆਪਣੇ ਰੂਲਸ ਚੇਂਜ ਕੀਤੇ ਆ ਮੈਨੂੰ ਲੱਗਦਾ 10 ਸਾਲ ਤੋਂ ਉੱਤੇ ਹੋ ਗਏ ਕੀ ਆਸਟ੍ਰੇਲੀਆ ਨੇ ਡਿਪਲੋਮਾ ਤੇ ਵੀਜ਼ਾ ਦੇਣਾ ਬੰਦ ਕਰਤਾ ਸੀ 12 ਸਾਲ ਪਹਿਲਾਂ ਹੀ 12 ਸਾਲ ਔਰ ਉਹਨਾਂ 12 ਸਾਲਾਂ 'ਚ ਕੈਨੇਡਾ ਨੇ ਖੁੱਲੇ ਦਿਲ ਨਾਲ ਬੱਚਿਆਂ ਨੂੰ ਐਕਸੈਪਟ ਕੀਤਾ ਹਰ ਸਵੀਮ ਟਿਕਸ ਐਕਸੈਪਟ ਕੀਤਾ ਹਾਰਟਸਟ੍ਰੀਟ ਤੇ ਬੱਚਾ ਆਇਆ ਉਹਦੀ ਪੀਆਰ ਵੀ ਦਿੱਤੀ ਉਹਨੂੰ ਸੈਟਲ ਵੀ ਹੋਏ ਬੱਚਿਆਂ ਨੇ ਇੱਥੇ ਵੱਡੀਆਂ-ਵੱਡੀਆਂ ਕੋਠੀਆਂ ਵੀ ਪਾਈਆਂ ਗੱਡੀਆਂ ਵੀ ਲਈਆਂ ਵਿਆਹ ਵੀ ਕੀਤੇ ਆਪਣੇ ਪੇਰੈਂਟਸ ਦੇ ਵੀ ਘਰ ਬਣਾਏ ਪਿੰਡਾਂ 'ਚ ਆਪਣੇ ਪੇਰੈਂਟਸ ਨੂੰ ਵੀ ਕੈਨੇਡਾ ਬੁਲਾਇਆ ਜਿਹੜਾ ਕਿ ਹਰ ਕਿਸੇ ਦਾ ਸੁਪਨਾ ਸੀ ਬਾਹਰ ਆ ਕੇ ਕਰਨ ਦਾ ਔਰ ਹੁਣ ਆਪਾਂ ਉਸ ਦੇਸ਼ ਨੂੰ ਨਿੰਦਿਆ ਕਰਦੇ ਹਾਂ ਜਿਨ੍ਹਾਂ ਮੈਨੂੰ ਲੱਗਦਾ ਨਹੀਂ ਤਾਂ 15 ਤੋਂ 20 ਲੱਖ ਨਾਗਰਿਕ ਆਪਣੇ ਇੱਥੇ ਇੰਡੀਆ ਦੇ ਇੱਥੇ ਲਿਆ ਕੇ ਸੈਟਲ ਕੀਤੇ ਔਰ ਬਹੁਤ ਸਪੋਰਟ ਕੀਤਾ ਆਪਣੇ ਇੰਡੀਅਨਜ਼ ਨੂੰ ਫਿਰ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੈਨੇਡਾ ਹੁਣ ਰੂਲ ਚੇਂਜ ਕਰ ਰਿਹਾ 12 ਸਾਲ ਬਾਅਦ ਜਦੋਂ ਆਸਟ੍ਰੇਲੀਆ ਨੇ 12 ਸਾਲ ਪਹਿਲਾਂ ਕੀਤੇ ਸੀ ਯੂਕੇ ਨੇ 10 ਸਾਲ ਪਹਿਲਾਂ ਕੀਤੇ ਸੀ ਆ ਨਿਊਜ਼ੀਲੈਂਡ ਨੇ ਤਾਂ ਵੀਜ਼ਾ ਚੋ ਕੇ ਪਤਾ ਨਹੀਂ ਖੋਲਨੇ ਆ ਬੰਦ ਕੀਤੇ ਸਮਝ ਹੀ ਨਹੀਂ ਆਂਦਾ ਔਰ ਯੂਐਸ ਨੇ ਸਟੈਮ ਵਿੱਚ ਹੀ ਸਟੈਮ ਕੋਰਸ ਜਿਹਾ ਸੀ ਕਰਦੇ ਆ ਸ਼ੁਰੂ ਤੇ ਹੀ 15 ਸਾਲ ਤੋਂ ਯੂਐਸ ਦਾ ਰੂਲ ਹੈ ਕਿਉਂਕਿ ਉਹਨਾਂ ਨੂੰ ਇੰਨਾ ਕੰਟਰੀਆਂ ਨੂੰ ਆ ਗਈ ਸੀ ਪਹਿਲਾਂ ਸਮਝ ਕੈਨੇਡਾ ਨੂੰ ਆਇਆ ਲੇਟ ਸਮਝ ਕੈਨੇਡਾ ਨੂੰ ਹੁਣ ਸਮਝ ਆਈ ਹੈ ਸਮਝੀ ਅਸੀਂ ਗੱਲ ਤਾਂ ਸੋ ਸਟੈਮ ਸਟੈਮ ਇੱਕ ਵਰਡ ਹੈਗਾ ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਮੈਥਮੈਟਿਕਸ ਸੋ ਸਟੈਮ ਕੋਰਸਸ ਹੀ ਕੈਨੇਡਾ ਵੀ ਦੇਖ ਰਿਹਾ ਕਿ ਜਿਹੜੇ ਬੱਚੇ ਸਟਰੀਮਸ ਉਹਨਾ ਸਟਰੀਮ ਚਾਣਗੇ ਜਿਹੜੇ ਸਟਰੀਮਸ ਚ ਇਸ ਕੰਟੀਨਿਊ ਔਰ ਲੋਡ ਵੀ ਹੈਗੀ ਹੈ ਬੱਚਿਆਂ ਦੀ ਜੌਬ ਓਪਰਚ्युनिटीज ਵੀ ਹੈਗੀਆਂ ਔਰ ਬੱਚੇ ਆ ਕੇ ਸੈਟਲ ਵੀ ਹੋ ਸਕਦੇ ਹਨ ਕੈਨੇਡਾ ਹੀ ਨਹੀਂ ਆਸਟ੍ਰੇਲੀਆ ਯੂ ਐਸ ਏ ਯੂ ਕੇ ਜਰਮਨੀ ਹਾਂ ਸਾਰੇ ਦੇਖ ਹੀ ਦੇਖ ਰਹੇ ਆ ਕਿ ਉਹ ਬੱਚੇ ਆਣ ਜਿਹੜੇ ਇੱਕ ਤਾਂ ਸੀਰੀਅਸ ਹੋਣ ਜਿਹੜੇ ਬੱਚੇ ਉਹਨਾਂ ਸਟਰੀਮ ਚ ਆ ਕੇ ਪੜਨ ਤੇ ਉਹਨਾਂ ਸਟਰੀਮ ਚ ਪੜ ਕੇ ਉਹਨਾਂ ਨੂੰ ਨੌਕਰੀਆਂ ਮਿਲਣ ਔਰ ਨੌਕਰੀਆਂ ਮਿਲ ਕੇ ਉਹ ਇੱਥੇ ਚੰਗੇ ਨਾਗਰਿਕ ਬਣ ਕੇ ਰਹਿਣ ਸੋ ਕੋਈ ਵੀ ਕੰਟਰੀ ਨਹੀਂ ਚਾਹੁੰਦਾ ਕਿ ਇਦਾਂ ਦੇ ਬੱਚੇ ਆਣ ਜਿਹੜੇ ਇੱਥੇ ਪੜਾਈ ਨਾ ਕਰਨ ਜਿਹੜੇ ਇੱਥੇ ਕੋਈ ਇਦਾਂ ਦੇ ਕੋਰਸ ਕਰ ਲੈਣ ਬਾਅਦ ਚ ਉਹਨਾਂ ਨੂੰ ੱੱਕੇ ਖਾਣੇ ਪੈਣ ਬਾਅਦ ਚ ਉਹਨਾਂ ਨੂੰ ਪੀਆਰ ਨਾ ਮਿਲੇ ਔਰ ਕੋਈ ਕੰਟਰੀ ਨਹੀਂ ਚਾਹੁੰਦਾ ਕਿਸੇ ਬੱਚੇ ਨੂੰ ਡਿਪੋਰਟ ਕਰਨਾ ਸੁਰਿੰਦਰ ਜੀ ਸਮਝਣ ਦੀ ਗੱਲ ਹੈ ਕਿ ਕੋਈ ਕੰਟਰੀ ਨਹੀਂ ਚਾਹੇਗਾ ਕਿ ਆਪਾਂ ਕਿਸੇ ਬੱਚੇ ਨੂੰ ਰਿਪੋਰਟ ਕਰੀਏ ਜੇ ਉਹ ਬੱਚਾ ਚੰਗੀ ਨੌਕਰੀ ਕਰ ਰਿਹਾ ਹੈ ਚੰਗੇ ਟੈਕਸ ਪੇ ਕਰ ਰਿਹਾ ਰੂਲਸ ਐਂਡ ਰੈਗੂਲੇਸ਼ਨ ਫਾਲੋ ਕਰ ਰਿਹਾ ਤਾਂ ਕੋਈ ਵੀ ਕੰਟਰੀ ਉਹਨੂੰ ਰਿਪੋਰਟ ਨਹੀਂ ਕਰੇਗਾ ਚਾਹੇ ਆਸਟ੍ਰੇਲੀਆ ਚਾਹੇ ਉਹ ਯੂਕੇ ਚਾਹੇ ਉਹ ਯੂਐਸਏ ਬਟ ਉਹਨਾਂ ਦੀ ਰਿਕੁਆਇਰਮੈਂਟ ਕੀ ਹੈ ਇੱਕ ਅੱਛਾ ਸਟੂਡੈਂਟ ਆ ਸੋ ਅੱਜ ਜੇ ਤੁਹਾਨੂੰ ਆਸਟ੍ਰੇਲੀਆ ਜਾਣਾ ਤਾਂ ਤੁਹਾਨੂੰ ਬਹੁਤ ਭਾਰੀ ਪਰ ਕੰਫੀਨੈਂਸ਼ੀਅਲ ਰਿਕੁਆਇਰਮੈਂਟਸ ਪੂਰੀ ਕਰਨੀਆਂ ਪੈਂਦੀਆਂ ਨਿਊਜ਼ੀਲੈਂਡ ਜਾਣਾ ਬੜਾ ਜ਼ਿਆਦਾ ਫੰਡ ਸ਼ੋ ਕਰਨਾ ਯੂਐਸ ਤੇ ਜਾਣਾ ਹੈ 올ਡ ਫੰਡ ਚਾਹੀਦੇ ਆ ਇੰਟਰਵਿਊ ਕਲੀਅਰ ਕਰਨੀ ਪੈਂਦੀ ਆ ਬਟ ਕੈਨੇਡਾ ਹੱਲੇ ਵੀ ਵੀਜ਼ਾ ਸਕਸੈਸ ਰੇਟ ਬੜਾ ਹਾਈ ਹੈ ਹੱਲੇ ਵੀ ਕੈਨੇਡਾ ਡਿਪਲੋਮਾ ਦੇ ਵੀਜ਼ਾ ਦੇ ਰਿਹਾ ਹੱਲੇ ਵੀ ਕੈਨੇਡਾ ਬੈਚਲਰ ਡਿਗਰੀ ਚ ਸ਼ਿਫਟ ਨਹੀਂ ਹੋਇਆ ਬਲਕਿ ਆਸਟ੍ਰੇਲੀਆ 12 ਸਾਲ ਪਹਿਲਾਂ ਬੈਚਲਰ ਡਿਗਰੀ ਦੇ ਸ਼ਿਫਟ ਹੋ ਗਿਆ ਸੀ ਸੋ ਸੁਰਿੰਦਰ ਜੀ ਮਤਲਬ ਮੈਂ ਕਹਿੰਦਾ ਸਾਰੇ ਕੰਟਰੀ ਵਧੀਆ ਬਸ ਆਪਣੇ ਬੱਚੇ ਇੱਕ ਪੋਜ਼ਿਟਿਵ ਐਟੀਟਿਊਡ ਔਰ ਇੱਕ ਚੰਗੇ ਕੋਰਸਿਸ ਚ ਜੇ ਜਾਣਗੇ ਤਾਂ ਕਿਸੇ ਵੀ ਕੰਟਰੀ ਚ ਸੈਟਲ ਹੋ ਜਾਣਗੇ ਸੋ ਜੋ ਕੈਨੇਡਾ ਚ ਵੀ ਕੋ ਚੇਂਜਸ ਆ ਰਹੇ ਆ ਕੋਈ ਹੀ ਚੇਂਜਸ ਆ ਰਹੇ ਆ ਕਿ ਤੁਸੀਂ ਇੱਕ ਚੰਗਾ ਕੋਰਸ ਕਰੋ ਲੇਬਰ ਮਾਰਕੀਟ ਚ ਜਿਹਦੀ ਡਿਮਾਂਡ ਹੋਵੇ ਟੈਕਨੀਕਲ ਕੋਰਸ ਹੋਵੇ ਔਰ ਲੇਬਰ ਮਾਰਕੀਟ ਚ ਜਿਹਦੀ ਡਿਮਾਂਡ ਹੋਏਗੀ ਤੁਹਾਨੂੰ ਜੌਬ ਮਿਲੇਗੀ ਤੁਹਾਨੂੰ ਜੌਬ ਮਿਲੇਗੀ ਕੱਲ ਨੂੰ ਤੁਸੀਂ ਰੋਲਾ ਨਹੀਂ ਪਾਓਗੇ ਮੇਰੀ ਪੀਆਰ ਨਹੀਂ ਹੋਈ ਤੁਹਾਡੀ ਪੀਆਰ ਵੀ ਹੋ ਜਾਏਗੀ ਸੋ that is the whole story ਸਮਝ ਲੈ ਕੇ ਸਿੰਪਲ ਜੈਸ ਸਮਝਣ ਵਾਲਾ ਕੋਰਸਨ ਇੱਕ ਕਲੀਅਰ ਕਰ ਦੇਣਾ ਚਾਹੁੰਦਾ ਮੈਂ ਬੱਚਿਆਂ ਨੂੰ ਚਾਹੇ ਉਹ ਕਿਸੇ ਵੀ ਪਾਰਟ ਤੋਂ ਇੰਡੀਆ ਤੋਂ ਆਣਾ ਚਾਹੁੰਦੇ ਨੇ ਕਿ ਵੀ ਦੇ ਆਰ ਲੁਕਿੰਗ ਫਾਰ ਲੈਜੀਟਿਮੇਟ ਸਟੂਡੈਂਟ ਐਂਡ ਸਾਰੇ ਕੰਟਰੀ ਸਾਰੇ ਕੰਟਰੀ ਹੀ ਇਹੀ ਚੀਜ਼ ਦੇਖਦੇ ਆ ਨਾ ਲੈਜੀਟਿਮੇਟ ਸਟੂਡੈਂਟ ਜੈਨੂਇਨ ਸਟੂਡੈਂਟ ਤੇ ਜੇ ਤੁਸੀਂ ਜੈਨੂਇਨ ਹੋ ਤੁਹਾਨੂੰ ਕੈਨੇਡਾ ਆਂ ਚ ਕੋਈ ਪ੍ਰੋਬਲਮ ਨਹੀਂ ਹੈ ਔਰ ਕੈਨੇਡਾ ਤੁਹਾਨੂੰ ਖੁੱਲੇ ਸੱਦੇ ਨਾਲ ਵੀਜ਼ਾ ਦੇਵੇਗਾ ਔਰ ਹੋਰਾਂ ਮੁਲਕਾਂ ਚ ਜੇ ਤੁਸੀਂ ਜੈਨੂਇਨ ਹੋ ਤਾਂ ਵੀਜ਼ਾ ਵੀ ਨਹੀਂ ਮਿਲਦਾ ਆਸਟ੍ਰੇਲੀਆ ਚ ਮੇਰੇ ਕੋਲ 50 ਕੇਸ ਆ ਚੁੱਕੇ ਆ ਜਿਹੜੇ ਜੈਨੂਇਨ ਸਟੂਡੈਂਟ ਸੀ ਚੰਗੇ ਬੱਚੇ ਸੀ ਚੰਗਾ ਕੋਰਸ ਕਰਨ ਚੱਲੇ ਸੀ ਔਰ ਆਸਟ੍ਰੇਲੀਆ ਨੇ ਉਹਨਾਂ ਨੂੰ ਚੱਕ ਕੇ ਰਿਫਿਊਜ਼ ਕਰਤਾ ਥੈਟ ਇਜ਼ ਰੋਂਗ ਪਰ ਕੈਨੇਡਾ ਜਿੱਦਾਂ ਦਾ ਨਹੀਂ ਹੈਗਾ ਕੈਨੇਡਾ ਜੇ ਸਿਸਟਮ ਨਹੀਂ ਹੈਗਾ ਤੁਸੀਂ ਜੈਨੂਇਨ ਸਟੂਡੈਂਟ ਹੋ ਤੁਸੀਂ जीआईसी ਭਰੋ ਆਪਣੀ ਫੀਸ ਭਰੋ ਵੀਜ਼ਾ ਲਓ ਖੁੱਲੇ ਦਿਲ ਨਾਲ ਵੀਜ਼ਾ ਬਣ ਰਿਹਾ ਹੈ ਕੈਨੇਡਾ ਔਰ ਕਾਨੂੰ ਤੁਸੀਂ ਵਧੀਆ ਪੜ੍ਹਾਈ ਕਰੋ ਪੀਆਰਪੀਆਰ ਤੀ ਸਭ ਤੋਂ ਸੌਖਾ ਅੱਜ ਦੀ ਡੇਟਸ ਤੇ ਵੀ ਕੈਨੇਡਾ ਸੋ ਅਸੀਂ ਵੀ ਸਾਰੇ ਕੰਟਰੀ ਕਰਦੇ ਹਾਂ ਜੇ ਤੁਸੀਂ ਲਿਸਟਮੈਂਟ ਸਟੂਡੈਂਟ ਹੈਗੇ ਕਿਸੇ ਵੀ ਕੰਟਰੀ ਆ ਸਕਦੇ ਹੋ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਾਈਡ ਕਰੇਗਾ ਕਿਹੜਾ ਕੋਰਸ ਕਿਹੜਾ ਕਾਲਜ ਲੈਣਾ ਚਾਹੀਦਾ ਤੁਹਾਨੂੰ ਤਾਂਕਿ ਤੁਹਾਡੀ ਇੱਥੇ ਪੀਆਰ ਈਜ਼ੀਲੀ ਹੋ ਸਕੇ ਬਿਲਕੁਲ ਠੀਕ ਹੈ ਜੀ ਸੋ ਬਹੁਤ ਹੀ ਇੰਪੋਰਟੈਂਟ ਟਿਪਸ ਜਸਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤੇ ਨੇ ਸੋ ਜੈਨੂਇਨ ਸਟੂਡੈਂਟਸ ਦੇ ਲਈ ਕੈਨੇਡਾ ਅੱਜ ਵੀ ਨੰਬਰ 1 ਡੈਸਟੀਨੇਸ਼ਨ ਬਣਿਆ ਹੋਇਆ ਹੈ ਸੋ ਖੁੱਲੇ ਵੀਜ਼ੇ ਲੱਗ ਰਹੇ ਨੇ ਜਿਵੇਂ ਸਾਡੇ ਨਾਲ ਜਸਮੀਤ ਜੀ ਨੇ ਸਾਰੀ ਗੱਲ ਸਾਫ ਕੀਤੀ ਹੈ ਸੋ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ ਜਰੂਰ ਇੱਕ ਵਾਰ ਤੁਸੀਂ ਪਰਸਨਲੀ ਜਸਮੀਤ ਜੀ ਦੇ ਨਾਲ ਕਮਿਊਨੀਕੇਟ ਕਰ ਸਕਦੇ ਹੋ ਸਕਰੀਨ ਤੇ ਨੰਬਰ ਹੈ ਜਿਹੜਾ ਵਟਸਐਪ ਨੰਬਰ ਹੈ ਇਹਦੇ ਤੇ ਅਗਰ ਤੁਸੀਂ ਆਪਣਾ ਪ੍ਰੋਫਾਈਲ ਜਾਂ ਕੁਐਸਚਨ ਸ਼ੇਅਰ ਕਰੋਗੇ ਤੇ ਉਹ ਡਾਇਰੈਕਟ ਜਸਮੀਤ ਜੀ ਉਹਨੂੰ ਐਕਸੈਸ ਕਰਦੇ ਆਂ ਸੋ ਅਗਰ ਉਹ ਕੈਨੇਡਾ ਵੀ ਨਹੀਂ ਤੇ WhatsApp ਕਾਲ ਉਹਨਾਂ ਨੇ ਕਨਵੀਨੀਅਨ ਟਾਈਮ ਦੇ ਉੱਪਰ ਤੁਹਾਨੂੰ WhatsApp ਕਾਲ ਕਰ ਲੈਣੀ ਹੈ ਜਾਂ ਤੁਸੀਂ ਵੀ ਉਹਨਾਂ ਦੇ ਦਿੱਤੇ ਹੋਏ ਟਾਈਮ ਤੇ ਉਹਨਾਂ ਨਾਲ WhatsApp ਦੇ ਉੱਤੇ ਕਨੈਕਟ ਹੋ ਸਕਦੇ ਹੋ ਸੋ ਕੈਨੇਡਾ ਦੇ ਵਿੱਚ ਮੈਨੂੰ ਲੱਗਦਾ ਕੈਨੇਡਾ ਦੇ ਲਈ ਸਟੂਡੈਂਟਸ ਨੂੰ ਲਗਭਗ 20 ਸਾਲ ਹੋ ਗਏ ਜਦੋਂ ਦੇ ਗਾਈਡ ਕਰ ਰਹੇ ਨੇ ਜਸਮੀਤ ਜੀ ਪਰ ਜਸਮੀਤ ਜੀ ਤੁਸੀਂ ਕਿੰਨੇ ਕਾਲਜਸ ਨਾਲ ਡਾਇਰੈਕਟ ਐਸੋਸੀਏਟ ਹੋ ਮੇਰਾ ਖਿਆਲ 100 ਦੇ ਕਰੀਬ ਕਾਲਜਾਂ ਦੀ ਗਿਣਤੀ ਹੋਗੀ ਕਾਲਜ ਔਰ ਯੂਨੀਵਰਸਿਟੀ ਔਰ ਸ਼ਾਇਦ ਪੰਜਾਬ ਚ ਹੋਰ ਕੋਈ ਕੰਪਨੀ ਅਜੇ ਨਹੀਂ ਹੋਣੀ ਜਿਵੇਂ ਤੁਸੀਂ ਆਰਗੇਨਾਈਜ਼ ਤਰੀਕੇ ਨਾਲ ਕੰਮ ਕਰ ਰਹੇ ਹੋ ਦੇਖੋ ਮੈਂ ਸਾਰੇ ਹੀ ਕੰਟਰੀਜ਼ ਚ ਡਾਇਰੈਕਟਲੀ ਰਿਪਰੈਜ਼ੈਂਟ ਕਰਦਾ ਆ ਲੋਜਿਸ ਆਰ ਕੈਨੇਡਾ ਸਾਡਾ ਕੋਰੇ ਬਿਕੋਜ਼ ਕੈਨੇਡਾ ਚ ਜੋ ਫੀਡਬੈਕ ਮਿਲਦਾ ਬੱਚਿਆਂ ਦਾ ਉਹ ਸਭ ਤੋਂ ਜ਼ਿਆਦਾ ਪੋਜ਼ੀਟਿਵ ਹੈ ਅਜਿhires ਜਰਮਨੀ ਚ ਕਾਫੀ ਪੋਜ਼ੀਟਿਵ ਫੀਡਬੈਕ ਮਿਲ ਰਿਹਾ ਪਰ ਮੈਂ ਸਟੂਡੈਂਟਸ ਬਾਹਰ ਜਰਮਨੀ ਉਹਨੇ ਬੱਚੇ ਲੈਣ ਦੀ ਸਮਰੱਥਾ ਨਹੀਂ ਰੱਖਦਾ ਜਿੰਨੇ ਕੈਨੇਡਾ ਆ ਸਕਦੇ ਆ ਜਰਮਨੀ ਇੱਕ ਛੋਟਾ ਦੇਸ਼ ਹੈ ਸੋ ਜਰਮਨੀ ਪੋਜ਼ੀਟਿਵ ਰਿਜ਼ਲਟਸ ਦੇ ਰਿਹਾ ਹੈ ਅ ਬਟ ਜਰਮਨੀ ਚ ਉਹਨੇ ਨੰਬਰ ਸ ਬੱਚੇ ਨਹੀਂ ਜਾ ਸਕਦੇ ਔਰ ਜਿਹੜੇ ਬੱਚੇ ਹੁਣ ਜਿਹੜੇ ਬੱਚਿਆਂ ਨੇ ਮਨ ਬਣਾ ਲਿਆ ਕਿ ਅਸੀਂ ਬਾਹਰ ਨਹੀਂ ਜਾਣਾ ਕਿ ਇਦਾਂ ਦੇ ਬੱਚੇ ਵੀ ਹੈਗੇ ਜਿਨ੍ਹਾਂ ਨੇ ਮਨ ਬਣਾ ਲਿਆ ਕਿ ਮੈਂ ਬਾਹਰ ਨਹੀਂ ਜਾਣਾ ਤੋਂ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਠੀਕ ਹੈ ਤੁਸੀਂ ਉੱਥੇ ਪੜੋ ਫਿਰ ਤੁਸੀਂ ਮਾਸਟਰਸ ਕਰਨ ਬਾਹਰ ਆ ਸਕਦੇ ਹੋ ਕਿਉਂਕਿ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਵੀ ਤੁਸੀਂ ਇੱਥੇ ਮਿਸਟ ਕਰ ਸਕਦੇ ਹੋ ਪਾਰਟਿਕਲ ਰੂਟ ਹੁੰਦਾ ਨਾ ਜਦੋਂ ਆਪਾਂ ਉਹਨਾਂ ਦਾ ਰੂਟ ਜਿਹੜੇ ਬੱਚੇ ਇੱਥੇ ਪੜ ਰਹੇ ਹੋਣਗੇ ਉਹਨਾਂ ਨਾਲ ਕੰਪੇਅਰ ਕਰਾਂਗੇ ਜਿਹੜੇ ਬੱਚੇ ਉੱਥੇ ਰਹਿ ਜਾਣਗੇ ਉਹਨਾਂ ਨੂੰ ਲੱਗੇਗਾ ਕਿ ਅਸੀਂ ਕਿਤੇ ਨਾ ਕਿਤੇ ਕੁਝ ਮਿਸ ਕਰ ਗਏ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਸੋ ਲਾਈਫ ਚ ਇੱਕ ਪੀਰੀਅਡ ਹੈ ਜਦੋਂ ਤੁਸੀਂ ਆਪਣੀ ਐਜੂਕੇਸ਼ਨ ਨੂੰ ਵੱਡਾ ਕਰ ਸਕਦੇ ਹੋ ਵਿਸਥਾਰ ਕਰ ਸਕਦੇ ਹੋ ਸੋ ਉਸ ਟਾਈਮ ਨੂੰ ਤੁਸੀਂ ਬਹੁਤ ਸੋਚ ਸਮਝ ਕੇ ਯੂਟਿਲਾਈਜ਼ ਕਰੋ ਸੋ ਜਸਮੀਤ ਜੀ ਥੈਂਕ ਯੂ ਸੋ ਮੱਚ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਉਹ ਜਸਮੀਤ ਜੀ ਨਾਲ ਕਨੈਕਟ ਹੋਣ 9041390412 ਔਰ WhatsApp ਨੰਬਰ ਵੀ ਸਕਰੀਨ ਤੇ ਆ ਰਿਹਾ ਥੈਂਕ ਯੂ ਸੋ ਮੱਚ ਸਰ ਥੈਂਕ ਯੂ ਸੋ ਮੱਚ